ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਤੁਹਾਡਾ ਸਾਡੇ YouTube channel Rasookh Creations ਤੇ। ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਡੇ ਪੇਜ ਨੂੰ ਪਲੀਜ਼ ਸਾਰੇ ਸਬਸਕ੍ਰਾਈਬ ਤੇ ਫੋਲੋ ਕਰਿਓ। ਅਤੇ ਇੱਕ ਹੋਰ ਰਿਕੁਐਸਟ ਹੈ, ਤੁਸੀਂ ਸਾਨੂੰ ਸਾਰੇ ਸਾਡੇ YouTube channel ਤੇ ਹੀ ਮੈਸੇਜ ਕਰਦੇ ਹੋ, ਅਸੀਂ ਇਹਦੇ ਵਿੱਚ ਸਪੈਸ਼ਲੀ ਆਪਣਾ ਨੰਬਰ ਮੈਂਸ਼ਨ ਕਰਦੇ ਹੁੰਦੇ ਹਾਂ, ਤਾਂ ਪਲੀਜ਼ ਉਸ ਤੋਂ ਨੰਬਰ ਸੇਵ ਕਰਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਿਆ ਕਰੋ, ਤਾਂ ਕਿ ਸਾਨੂੰ ਪਤਾ ਚੱਲ ਸਕੇ ਤੁਸੀਂ ਹਨਾ ਕਿਹੜਾ ਸੂਟ ਕੀ ਤੁਸੀਂ ਪੁੱਛਣਾ ਚਾਹੁੰਦੇ ਹੋ, ਕੀ ਨਹੀਂ ਪੁੱਛਣਾ ਚਾਹੁੰਦੇ। ਉਹ ਜਦੋਂ ਤੁਸੀਂ YouTube ਤੇ ਸਾਨੂੰ ਮੈਸੇਜ ਸੈਂਡ ਕਰਦੇ ਹੋਗੇ, ਸਾਨੂੰ ਕਈ ਵਾਰੀ ਪਤਾ ਵੀ ਨਹੀਂ ਚੱਲਦਾ ਹੁੰਦਾ, ਨਹੀਂ ਸਾਨੂੰ ਪਤਾ ਚੱਲ ਰਿਹਾ ਹੁੰਦਾ ਵੀ ਤੁਸੀਂ ਕੀ ਪੁੱਛ ਰਹੇ ਹੋ, ਕਿਹੜੇ ਸੂਟ ਬਾਰੇ ਪੁੱਛ ਰਹੇ ਹੋ, ਕੁਛ ਨਹੀਂ ਪਤਾ ਚੱਲ ਰਿਹਾ ਹੁੰਦਾ। ਸੋ ਪਲੀਜ਼ ਸਕਰੀਨਸ਼ਾਟ ਲੈ ਕੇ ਫਿਰ ਤੁਸੀਂ ਆਪਦਾ WhatsApp ਤੇ ਸਾਨੂੰ ਮੈਸੇਜ ਕਰਿਆ ਕਰੋ, ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸਿਆ ਕਰੀਏ। ਉਸ ਦੀ ਅਸੀਂ ਨਹੀਂ, ਇਸ 'ਚ ਵੀ ਅਸੀਂ ਪ੍ਰਾਈਸ ਤਾਂ ਨਹੀਂ ਦੱਸਦੇ, ਕਿਸੇ ਦੀ ਪ੍ਰਾਈਸ ਕੁਛ ਹੁੰਦੀ ਹੈ, ਕਿਸੇ ਦਾ ਕੁਛ ਹੁੰਦਾ ਹੈਗਾ। ਸੋ ਅਸੀਂ ਐਸੇ ਕਰਕੇ ਪ੍ਰਾਈਸ ਨਹੀਂ ਦੱਸਦੇ ਹੁੰਦੇ, ਤੇ ਤਾਂ ਹੀ ਹੈ ਵੀ ਤੁਸੀਂ ਸਾਨੂੰ WhatsApp ਤੇ ਹੀ ਮੈਸੇਜ ਕਰਿਆ ਕਰੋ। ਇਸ ਵਾਰੀ ਅਸੀਂ ਸਾਰੀ ਵੀਡੀਓ ਵਿੱਚ ਸਾਡਾ WhatsApp number ਚੱਲੂਗਾ, ਤੁਸੀਂ ਉਹਦੇ ਵਿੱਚ ਹੀ ਉੱਥੋਂ ਹੀ ਨੰਬਰ ਸੇਵ ਕਰਕੇ ਸਾਨੂੰ WhatsApp ਤੇ ਮੈਸੇਜ ਕਰਿਓ। ਸੋ ਆਪਾਂ ਹੁਣ ਸ਼ੁਰੂ ਕਰਦੇ ਆਂਗੇ। ਅੱਜ ਸਾਰੇ ਵਰਕ ਵਾਲੇ ਸੂਟ ਨੇ ਤੇ ਬਹੁਤ ਸੋਹਣੇ ਪਾਰਟੀ ਵੀਅਰ ਨੇ, ਜਿੱਦਾਂ ਵੀ ਪਾਰਟੀ ਵੀਅਰ ਵੀ, ਜਿੱਦਾਂ ਵੀ ਛੋਟੇ ਮੋਟੇ ਫੰਕਸ਼ਨ ਤੇ ਜਿੱਦਾਂ ਤੁਸੀਂ ਪਾਉਣਾ ਚਾਹੁੰਦੇ ਹੋ, ਸਪੈਸ਼ਲੀ ਬੀਬੀਆਂ ਲਈ ਨੇ, ਥੋੜੇ ਏਜ ਜਾਂ ਕੋਈ ਵੀ ਕਰ ਸਕਦਾ ਹੈਗਾ, ਉਹ ਆਪਦੀ ਥੋੜੀ ਚੁਆਇਸ ਹੈਗੀ, ਕਿਸੇ ਦੀ ਪਸੰਦ ਕਿਵੇਂ ਹੁੰਦੀ, ਕਿਸੇ ਦੀ ਕਿੱਦਾਂ ਹੁੰਦੀ ਹੈਗੀ। ਐਂਡ ਸਭ ਤੋਂ ਪਹਿਲਾਂ ਸਟਾਰਟ ਕਰਦੇ ਆਪਾਂ ਇਹ ਸੂਟ ਤੋਂ ਸਟਾਰਟ ਕਰਦੇ ਆਂਗੇ। ਇਹ ਬਹੁਤ ਸੋਹਣਾ ਵਰਕ ਹੈ, ਦੇਖੋ ਵਿੱਚ ਜਰੀ ਦਾ ਵੀ ਵਰਕ ਹੈ ਤੇ ਵਿੱਚ ਧਾਗੇ ਦਾ ਵਰਕ ਹੈਗਾ, ਬਹੁਤ ਪਿਆਰਾ ਹੈਗਾ, ਅਲੱਗ ਜਿਹਾ। ਦੇਖੋ ਸਾਰੇ ਸੂਟ ਤੇ ਸਫਾਈ ਦੇਖੋ ਹੁਣ ਕਿੰਨੀ ਸੋਹਣੀ ਹੈ। ਇਸ ਤਰ੍ਹਾਂ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ, ਵਿੱਚ ਹੀ ਆਪਾਂ ਜਰੀ ਲਗਾਈ ਹੋਈ ਹੈ ਐਂਡ ਵਿੱਚ ਹੀ ਆਪਾਂ ਧਾਗਾ ਲਗਾਇਆ ਹੋਇਆ ਹੈਗਾ। ਕਲਰ ਕੰਟਰਾਸਟ ਦੇਖੋ ਬਹੁਤ ਪਿਆਰਾ ਕੀਤਾ ਹੋਇਆ ਹੈਗਾ, ਕੋਈ ਭੜਕੀਲਾ ਜਿਹਾ ਕਲਰ ਨਹੀਂ ਵੀ ਤੁਹਾਨੂੰ ਪਸੰਦ ਨਾ ਆਵੇ। ਇਸ ਦੇ ਘੇਰੇ ਤੇ ਆਪਾਂ ਇਸ ਤਰ੍ਹਾਂ ਜਰੀ ਦਾ ਕੀਤਾ ਹੋਇਆ ਹੈਗਾ। ਇਹ ਵੀ ਬਹੁਤ ਡਿਫਰੈਂਟ ਜਿਹਾ ਹੈ, ਜਿਵੇਂ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਦੇਖੋ ਤੇ ਬਾਜੂ ਤੇ ਆਪਾਂ ਜਿੱਦਾਂ ਘੇਰੇ ਤੇ ਹੈ ਉਸ ਤਰ੍ਹਾਂ ਬਾਜੂ ਤੇ ਕੀਤਾ ਹੋਇਆ ਹੈਗਾ ਤੇ ਸਟੱਫ ਬਹੁਤ ਵਧੀਆ ਹੈ। ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿਹੜੇ ਸਟੱਫ 'ਚ ਕਰਨਾ ਚਾਹੁੰਦੇ, ਕਿਹੜੇ 'ਚ ਨਹੀਂ। ਇਸ ਦੇ ਨਾਲ ਆਪਾਂ ਨੇ ਇਹ ਦੁਪੱਟਾ ਹੈਗਾ, ਦੁਪੱਟੇ ਤੇ ਆਪਾਂ ਲੇਸ ਲਗਾਈ ਹੈ। ਲੇਸ 'ਚ ਵੀ ਆਪਾਂ ਉਵੇਂ ਹੈ ਸੇਮ ਜਿਵੇਂ ਇਸ 'ਚ ਵਰਕ ਨੇ, ਉਹ ਵਰਕ 'ਚ ਕਲਰ ਨੇ, ਉਹੀ ਦੁਪੱਟੇ ਵਿੱਚ ਆਪਾਂ ਨੇ ਕਲਰ ਲਗਾਏ ਨੇ। ਦੇਖੋ ਮਸਲੀਨ ਦਾ ਆਪਾਂ ਨੇ ਇਸ 'ਤੇ ਦੁਪੱਟਾ ਲਿਆ ਹੈਗਾ, ਸਿਰ ਤੇ ਜਿਵੇਂ ਮਰਜ਼ੀ ਇਹ ਦੁਪੱਟਾ ਤੁਸੀਂ ਲੈ ਸਕਦੇ ਹੋ। ਕਈ ਵਾਰੀ ਬੀਬੀਆਂ ਨੂੰ ਦਿੱਕਤ ਹੁੰਦੀ ਹੈ, ਭੈਣਾਂ ਨੂੰ ਦਿੱਕਤ ਹੁੰਦੀ ਹੈ ਵੀ ਸਿਰ ਤੇ ਦੁਪੱਟਾ ਨਹੀਂ ਰਹਿੰਦਾ, ਇੱਦਾਂ ਦੀ ਕੋਈ ਉਹ ਨਹੀਂ ਹੈਗੀ। ਬਹੁਤ ਸੋਹਣਾ ਲੇਸ ਲਾ ਕੇ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਹੈ। ਐਂਡ ਬਾਟਮ ਹੈ ਜਿਹੜੀ ਉਹ ਆਪਾਂ ਇਸ ਦੀ ਪਲੇਨ ਰੱਖੀ ਹੈਗੀ। ਦੇਖੋ ਬਹੁਤ ਪਿਆਰਾ ਸੂਟ ਹੈਗਾ, ਅਸਲ 'ਚ ਪਹਿਲਾਂ ਤੁਸੀਂ ਇਹਦੀ ਸਫਾਈ ਦੇਖਿਓ, ਨੇੜੇ ਤੋਂ ਦੇਖੋ, ਮਨਦੀਪ ਨੇੜੇ ਦਿਖਾਓ ਥੋੜਾ ਜਿਹਾ। ਤੇ ਦੇਖੋ, ਇਸ 'ਚ ਆਪਾਂ ਨੀਚੇ ਇਦਾਂ ਫਲਾਵਰ ਬਣੇ, ਵਿੱਚ ਛੋਟੀ ਛੋਟੀ ਆਪਾਂ ਇਸ ਦੇ ਬੁੱਟੀ ਪਾਈ ਹੋਈ ਹੈਗੀ। ਤੁਸੀਂ ਜੇ ਚਾਹੋ ਤਾਂ ਆਪਾਂ ਇਹੀ ਬੁੱਟੀ ਤੇ ਦੁਪੱਟੇ ਤੇ ਵੀ ਕਰ ਸਕਦੇ ਹਾਂ, ਦੁਪੱਟੇ 'ਚ ਪਾ ਸਕਦੇ ਹਾਂ। ਜਿਵੇਂ ਆਲੇ ਦੁਆਲੇ ਇਸ ਦੀ ਉਹ ਵਰਕ ਕਰਾਉਣਾ ਚਾਹੁੰਦੇ ਹਾਂ, ਥੋੜਾ ਜਿਹਾ ਸਪੈਸ਼ਲ ਜਿਹਾ ਬਣ ਜੇ, ਇਹ ਵਾਲੀ ਲਾਈਨ ਆਲੇ ਦੁਆਲੇ ਹਨਾ ਬਾਉਂਡਰੀ ਦੇ ਆਪਾਂ ਇਹ ਪਵਾ ਕੇ, ਵਿੱਚ ਆਪਾਂ ਇਹ ਬੁੱਟੀ ਪਵਾ ਕੇ ਬਹੁਤ ਸੋਹਣਾ ਤਿਆਰ ਹੋਊਗਾ। ਨੈਕਸਟ ਸੂਟ ਹੈ ਜਿਹੜਾ, ਉਹ ਵੀ ਬਹੁਤ ਪਿਆਰਾ ਹੈਗਾ। ਇਹ ਵੀ ਦੇਖੋ ਤੁਸੀਂ, ਹਾਂ ਦੇਖੋ, ਬਹੁਤ ਪਿਆਰਾ ਹੈ। ਇਸ ਤੇ ਵੀ ਆਪਾਂ ਨੇ ਵਿੱਚ ਜਰੀ ਵਿੱਚ ਥ੍ਰੈਡ ਦਾ ਕੰਮ ਕੀਤਾ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਦੇਖਿਆ ਕਰੋ ਵੀ, ਸਫਾਈ ਦੇਖਿਆ ਕਰੋ, ਬਹੁਤ ਪਿਆਰੀ ਹੈ। ਇਹ ਵੀ ਡਿਫਰੈਂਟ ਹੈਗਾ, ਤੁਸੀਂ ਆਰਾਮ ਨਾਲ ਕੈਜੂਅਲੀ ਜਿੱਦਾਂ ਵੀ ਚਾਹੋ ਤੁਸੀਂ ਉਦਾਂ ਹੀ ਪਾ ਸਕਦੇ ਹੋ। ਅਗਰ ਤੁਸੀਂ ਇਹ ਤੁਹਾਡੀ ਇੱਛਾ ਤੁਸੀਂ ਕਿਹੜੇ ਸਟੱਫ ਤੇ, ਇਹ ਆਪਾਂ ਜਾਰਜੱਟ ਤੇ ਬਣਾਇਆ ਹੋਇਆ ਹੈਗਾ। ਦੇਖੋ ਨੇੜਿਓਂ ਦੇਖੋ, ਕਲਰ ਕੰਟਰਾਸਟ ਦੇਖਿਆ ਕਰੋ। ਸਾਡੇ ਕਲਰ ਕੋਈ ਵੀ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਹਨਾ ਭੜਕੀਲਾ ਜਿਹਾ ਹੋਵੇ, ਨਾ ਅੱਛਾ ਲੱਗੇ ਪਾਉਣ ਚ। ਕਿਵੇਂ ਵੀ ਤੁਸੀਂ ਇਹ ਪਾ ਸਕਦੇ ਹੋ, ਕੋਈ ਵੀ ਏਜ 'ਚ ਤੁਸੀਂ ਇਹ ਪਾ ਸਕਦੇ ਹੋਗੇ। ਕਲਰ ਆਪਾਂ ਇਸ ਤੇ ਪੂਰੇ ਸੂਟ ਤੇ ਹੀ ਆਪਾਂ ਇਦਾਂ ਆ ਵੇਲ ਜਿਹੀ ਪਾ ਕੇ ਵਿੱਚ ਇੱਥੇ ਫਲਾਵਰ ਪਾਤੇ, ਇਹੀ ਉੱਪਰ ਪਾਤੇ ਤੇ ਵਿੱਚ ਆਪਾਂ ਇਸ ਦੇ ਐਵੇਂ ਕਰਤਾ ਤੇ ਫਿਨਿਸ਼ਿੰਗ ਇਸ ਦੀ ਆਪਾਂ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈਗੀ। ਬਹੁਤ ਸੋਹਣਾ ਇਹ ਰੈਡੀ ਕੀਤਾ ਹੋਇਆ। ਤੁਸੀਂ ਜਿਹੜੇ ਇਸ ਦਾ ਦੁਪੱਟਾ, ਇਸ ਦੇ ਨਾਲ ਦੁਪੱਟਾ ਫਿਲਹਾਲ ਹੈ ਨਹੀਂ, ਤੇ ਦੁਪੱਟੇ ਤੇ ਵੀ ਤੁਸੀਂ ਚਾਹੇ ਲੇਸ ਲਗਾ ਸਕਦੇ ਹੋ ਜਾਂ ਤੁਸੀਂ ਵਰਕ ਵਗੈਰਾ ਕੁਝ ਵੀ ਕਰਵਾ ਸਕਦੇ ਹੋ। ਇਹਦਾ ਛੜੀਆਂ ਵੀ ਦੁਪੱਟੇ 'ਚ ਪਵਾ ਕੇ, ਜਿਵੇਂ ਏਦਾਂ ਸਿੱਧਾ ਛੜੀਆਂ ਤੇ ਵਿੱਚ ਆਹ ਵਾਲਾ ਫਲਾਵਰ ਪੈ ਸਕਦਾ, ਬਹੁਤ ਹੀ ਸੋਹਣਾ ਸੁੰਦਰ ਸੂਟ ਲੱਗੂਗਾ। ਇਸ ਦੇ ਨਾਲ ਆਪਾਂ ਪਲੇਨ ਬਾਟਮ ਹੈਗੀ, ਬਾਟਮ ਤੇ ਆਪਾਂ ਕੁਝ ਕਰਵਾਇਆ ਨਹੀਂ। ਚਾਹੋ ਤਾਂ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ, ਜਿੱਦਾਂ ਇਹ ਵਾਲੀ ਬੁੱਟੀ ਹੋ ਗਈ ਜਾਂ ਫਿਰ ਕੋਈ ਫਲਾਵਰ ਹੋ ਗਿਆ, ਇਸ ਦੇ ਵਿੱਚ ਆਪਾਂ ਕੁਝ ਵੀ ਆਪਾਂ ਬਾਟਮ ਤੇ ਕਰਵਾ ਸਕਦੇ ਹਾਂਗੇ, ਬਹੁਤ ਸੋਹਣਾ ਬਣੂਗਾ। ਤੇ ਨੈਕਸਟ ਸੂਟ ਹੈ, ਉਹ ਵੀ ਬਹੁਤ ਪਿਆਰਾ ਹੈਗਾ। ਇਹ ਪਾਰਟੀ ਵੀਅਰ ਜੀ ਲੁੱਕ ਆ ਗਈ ਇਸ ਦੀ ਵੀ। ਇਹ ਵੀ ਇਹ ਜਾਰਜੱਟ ਤੇ ਹੈਗਾ, ਬਹੁਤ ਸੋਹਣਾ ਹੈ ਇਹ ਵੀ। ਸਾਰੇ ਕਲਰ ਵੀ ਤੁਸੀਂ ਆ ਦੇਖੋ, ਇਹ ਵੀ ਜਰੀ ਦਾ, ਵਿੱਚ ਥ੍ਰੈਡ ਤੇ ਜਰੀ ਦਾ। ਮੋਸਟਲੀ ਅੱਜ ਆਪਣੇ ਸਾਰੇ ਸੂਟ ਨੇ ਜਿਹੜੇ ਉਹ ਜਰੀ ਚ ਹੀ ਨੇ। ਇਹ ਜਾਰਜੱਟ ਹੈਗੀ, ਪਿਓਰ ਜਾਰਜੱਟ ਤੇ ਹੈਗਾ। ਤੇ ਕਿਉਂਕਿ ਇਹ ਕਲਰ ਹੈ ਜਿਹੜਾ, ਇਹ ਸੈਮੀ ਤੇ ਜਾਂ ਕਿਸੇ ਹੋਰ ਤੇ ਇਹ ਕਲਰ ਸੋਹਣਾ ਵਧੀਆ ਨਹੀਂ ਆਉਂਦਾ ਜਿੱਦਾਂ ਆਪਾਂ ਚਾਹੁੰਦੇ ਆਂਗੇ। ਜੇ ਤੁਸੀਂ ਕੁਝ ਹੋਰ ਪਿਓਰ ਤੋਂ ਬਿਨਾਂ ਇਹ ਕਲਰ ਦੀ ਥੋੜਾ ਜਿਹਾ ਇਹ ਹੈ ਵੀ ਉਸ ਤੇ ਉਹ ਫਿਨਿਸ਼ਿੰਗ ਨਹੀਂ ਆਉਂਦੀ, ਉਹ ਲੁੱਕ ਜਿਹੀ ਨਹੀਂ ਆਉਂਦੀ ਹੈਗੀ ਜਿਹੜੀ ਇਹ ਵਾਲਾ ਪਿਓਰ ਤੇ ਆਉਂਦੀ ਹੈਗੀ। ਇਸਦੇ ਆਪਾਂ ਨੇ ਇਦਾਂ ਘੇਰੇ ਤੇ ਵਰਕ ਕੀਤਾ ਹੋਇਆ ਹੈਗਾ।
ਨੀਚੇ ਦੇਖੋ ਜਰੀ ਹੈ, ਥੋੜਾ ਜਿਹਾ ਕਟ ਵਰਕ ਦੇ ਵਾਂਗੂ ਵਿੱਚ ਆਪਾਂ ਬੇਲ ਵੀ ਪਾਈ ਹੋਈ ਹੈਗੀ, ਥ੍ਰੈਡ ਦਾ ਵਰਕ ਹੈ ਵਿੱਚ, ਬਹੁਤ ਸੋਹਣੇ ਇਹ ਵੀ। ਇਸ ਦੇ ਜਿਹੜੀ ਬਾਜੂ ਹੈ, ਉਸ ਤੇ ਵੀ ਆਪਾਂ ਇਦਾਂ ਹੀ ਹੈ ਜਿੱਦਾਂ ਘੇਰੇ ਤੇ ਹੈਗਾ, ਵਿੱਚ ਇੱਕ ਫਲਾਵਰ ਪਾਤਾ। ਤੇ ਇਸ ਦਾ ਜਿਹੜਾ, ਹਾਂਜੀ, ਇਸ ਦੇ ਨਾਲ ਆਪਾਂ ਨੇ ਟੈਬੀ ਸਿਲਕ ਦਾ ਦੁਪੱਟਾ ਲਿਆ ਹੈਗਾ। ਥੋੜਾ ਜਿਹਾ ਹੋ ਸਕਦਾ ਇਸ ਵਿੱਚ ਕਲਰ ਦਾ ਚੇਂਜ ਆ ਰਿਹਾ ਹੋਵੇ। ਤੇ ਦੁਪੱਟਾ ਆਪਣਾ, ਦੁਪੱਟੇ ਤੇ ਬਸ ਆਪਾਂ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈਗੀ। ਤੁਸੀਂ ਦੁਪੱਟੇ ਤੇ ਵੀ ਉਹੀ ਹੈ, ਤੁਹਾਡੀ ਇੱਛਾ ਹੈ, ਦੁਪੱਟੇ ਤੇ ਕੁਝ ਕਰਨਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਥੋੜਾ ਜਿਹਾ ਹੋਰ ਰਾਇਲ ਲੁੱਕ ਜਿਹੀ ਹੋ ਜਾਂਦੀ ਹੈ ਦੁਪੱਟੇ ਤੇ ਆਪਾਂ ਕੁਝ ਬਣਵਾਉਣੀ ਹੈਗੀ। ਐਂਡ ਜਿਹੜਾ ਇਸ ਦੀ ਬਾਟਮ ਹੈ, ਉਹ ਆਪਾਂ ਪਲੇਨ ਹੀ ਰੱਖੀ ਹੈ। ਇਹ ਸਾਰੇ ਮੋਸਟਲੀ ਸੂਟ ਨੇ, ਇਹਨਾਂ ਨਾਲ ਬਾਟਮ ਪਲੇਨ ਰੱਖੀ ਹੈਗੀ। ਤੁਸੀਂ ਚਾਹੋ ਤਾਂ ਤੁਸੀਂ ਕੁਝ ਵੀ ਕਰਵਾ। ਜਿਹੜਾ ਨੈਕਸਟ ਸੂਟ ਹੈ, ਇਹ ਵੀ ਬਹੁਤ ਪਿਆਰਾ ਹੈਗਾ। ਇਹ ਆਪਾਂ ਨੇ ਜਿਹੜਾ ਸੂਟ ਬਣਾਇਆ, ਉਹ ਪਿੱਟੇ ਤੇ ਪਿੱਟਾ ਵਰਕ ਹੈ, ਪਿੱਟਾ ਵਿੱਚ ਥੋੜਾ ਜਿਹਾ ਥ੍ਰੈਡ ਹੈਗਾ। ਇਹ ਵੀ ਬਹੁਤ ਪਿਆਰਾ ਹੈਗਾ। ਇਸਦੇ ਘੇਰੇ ਤੇ ਦੇਖੋ, ਬਹੁਤ ਪਿਆਰਾ ਵਰਕ ਕੀਤਾ। ਪਿੱਟਾ ਵਰਕ ਵੈਸੇ ਵੀ ਚਲੋ ਹਨਾ ਵਧੀਆ ਹੁੰਦਾ ਹੈਗਾ। ਇੱਕ ਤਰ੍ਹਾਂ ਦਾ ਇਹ ਵਰਕ ਆਪਾਂ ਹੈਂਡ ਵਰਕ ਹੁੰਦਾ, ਉਸ ਦੇ ਅਕੋਰਡਿੰਗ ਹੀ ਹੁੰਦਾ ਹੈਗਾ। ਥੋੜਾ ਜਿਹਾ ਕੈਰੀ ਕਰਨਾ ਸੌਖਾ ਹੁੰਦਾ ਹੈਗਾ ਬੀਬੀਆਂ ਲਈ। ਐਂਡ ਇਸ ਦੇ ਵਿੱਚ ਆਪਣੇ ਬੁੱਟੀਆਂ ਪਾਈਆਂ ਨੇ ਸਾਰੇ ਉਸ 'ਚ। ਆਪਾਂ ਇਸ ਦੇ ਨਾਲ ਮਹਿਰੂਨ ਕਲਰ ਦਾ ਆਪਣੇ ਥ੍ਰੈਡ ਦਾ ਵਰਕ ਕਰਾਇਆ, ਥੋੜਾ ਜਿਹਾ ਅਲੱਗ ਹੋ ਜਾਂਦਾ ਹੈਗਾ। ਐਂਡ ਇਸ ਦੇ ਦੁਪੱਟੇ ਤੇ ਆਪਾਂ, ਉਹ ਸੌਰੀ, ਇਸ ਦੀ ਸਲੀਵ ਤੇ ਆਪਾਂ ਨੇ ਏਦਾਂ ਬੇਲ ਪਾਈ ਹੈਗੀ। ਕੁਛ ਵੀ ਤੁਸੀਂ ਪਿੱਟੇ 'ਚ ਕੁਛ ਹੋਰ ਕਰਾਉਣਾ ਚਾਹੁੰਦੇ ਹੋ, ਤੁਹਾਨੂੰ ਹੋਰ ਵੀ ਮਿਲ ਜੂਗਾ। ਇਹ ਵੀ ਬਹੁਤ ਪਿਆਰਾ ਹੈ। ਇਸ ਦੇ ਨਾਲ ਵੀ ਦੁਪੱਟਾ ਜਿਹੜਾ ਟੈਬੀ ਸਿਲਕ ਦਾ ਹੀ ਦੁਪੱਟਾ ਲਿਆ ਆਪਾਂ ਨੇ। ਦੇਖੋ, ਦੁਪੱਟਾ ਵੀ ਬਹੁਤ ਬਹੁਤ ਸੌਫਟ ਜਿਹਾ ਦੁਪੱਟਾ ਹੈਗਾ। ਇਸ ਦੇ ਨਾਲ ਆਪਾਂ ਅਗਰ ਨਹੀਂ ਟੈਬੀ ਸਿਲਕ ਦਾ, ਕਈ ਵਾਰੀ ਇਹ ਹੁੰਦਾ ਸਿਰ ਤੇ ਨਹੀਂ ਖੜਦਾ, ਆਪਾਂ ਪਿਓਰ ਸ਼ਿਫੋਨ ਜਾਂ ਚਨੂਨ ਦਾ ਦੁਪੱਟਾ ਵੀ ਲੈ ਸਕਦੇ ਹਾਂ। ਇਸ ਦੇ ਆਪਾਂ ਨੇ ਏਦਾਂ ਹੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈਗੀ। ਇਹ ਵੀ ਬਹੁਤ ਪਿਆਰਾ ਬਾਟਮ ਹੈ ਜਿਹੜੀ, ਉਹ ਇਸ ਦੇ ਨਾਲ ਪਲੇਨ ਹੀ ਹੈ। ਮੋਸਟਲੀ ਇਹਨਾਂ ਨਾਲ ਬਾਟਮ ਪਲੇਨ ਹੀ ਨੇ। ਇਸ ਤੇ ਆਪਾਂ ਜੇ ਕੁਝ ਕਰਨਾ ਚਾਹੁੰਦੇ ਹਾਂ, ਥੋੜਾ ਜਿਹਾ ਜੇ ਆਪਾਂ ਲੁੱਕ ਹੋਰ ਚੇਂਜ ਕਰਨਾ ਚਾਹੁੰਦੇ ਹਾਂ ਬਾਟਮ ਤੇ, ਜਿਵੇਂ ਇਸ ਦੀ ਇਹ ਮੂਹਰੀ ਹੋ ਗਈ, ਮੂਹਰੀ ਤੇ ਇਸ ਤਰ੍ਹਾਂ ਦਾ ਜਿੱਦਾਂ ਕਿ ਆ ਬੇਲ ਪਾ ਸਕਦੇ ਹਾਂ, ਵਿੱਚ ਛੋਟੀ ਛੋਟੀ ਬੁੱਟੀ ਪਾ ਸਕਦੇ ਹਾਂ ਜਾਂ ਸਿਰਫ ਸਿੰਪਲ ਕੱਲੀ ਬੁੱਟੀ ਹੀ ਪਾ ਸਕਦੇ ਹਾਂਗੇ, ਕਿਉਂਕਿ ਅੱਜ ਕੱਲ੍ਹ ਥੋੜਾ ਜਿਹਾ ਹੈ ਇਸ ਚੀਜ਼ ਦਾ ਟ੍ਰੈਂਡ ਹੈ। ਸਲਵਾਰ ਤੇ ਵੀ ਸੋਹਣਾ ਲੱਗਦਾ, ਬਟ ਇਹ ਹੈ ਵੀ ਕਈ ਵਾਰੀ ਬੀਬੀਆਂ ਨੂੰ ਹੁੰਦਾ ਵੀ ਸਲਵਾਰ ਸ਼ਰਟ ਤੇ ਹੈਵੀ ਹੁੰਦਾ ਤੇ ਸਲਵਾਰ ਤੇ ਨਹੀਂ ਉਹਨਾਂ ਨੂੰ ਵਧੀਆ ਲੱਗਦਾ। ਤੇ ਜਿਹੜਾ ਨੈਕਸਟ ਸੂਟ ਹੈ, ਇਹ ਵੀ ਬਹੁਤ ਪਿਆਰਾ ਹੈਗਾ। ਇਹ ਹੈਂਡ ਵਰਕ ਹੈਗਾ।
ਦੇਖੋ, ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਹਾਂ, ਸੌਰੀ ਸੌਰੀ, ਜਿਹੜਾ ਆਪਾਂ ਨੇ ਆਹ ਸੂਟ ਕਰਿਆ ਹੈਗਾ, ਦਿਖਾਇਆ ਸੀਗਾ, ਉਹ ਦੁਪੱਟੇ ਨੂੰ ਦੱਸਣਾ ਭੁੱਲ ਗਈ ਤੁਹਾਨੂੰ, ਵੈਰੀ ਸੌਰੀ। ਇਸਦੇ ਆਪਾਂ ਨੇ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ, ਦੇਖੋ ਬਹੁਤ ਸੋਹਣਾ ਹੈਗਾ। ਇਸਦੇ ਛੜੀਆਂ ਪਾਈਆਂ ਹੋਈਆਂ ਨੇ, ਇੱਕ ਸਾਈਡ ਆਪਾਂ ਛੜੀ ਪਾਈ ਹੋਈ ਹੈਗੀ। ਦੇਖੋ, ਬਹੁਤ ਪਿਆਰਾ ਲੱਗ ਰਿਹਾ ਹੈਗਾ। ਤੇ ਆਪਾਂ ਦੂਸਰੀ ਸਾਈਡ ਚਾਹੋ ਤਾਂ ਤੁਸੀਂ ਦੂਸਰੀ ਸਾਈਡ ਵੀ ਪਾਏ ਹੋਏ ਆ। ਤੇ ਇਹ ਮੈਂ ਤੁਹਾਨੂੰ ਖੜ ਕੇ ਦਿਖਾਉਂਦੀ ਹਾਂ। ਇਹ ਇੱਕ ਸਾਈਡ ਹੀ ਦੇਖੋ, ਬਹੁਤ ਸੋਹਣਾ ਦੁਪੱਟਾ ਲੱਗ ਰਿਹਾ ਹੈਗਾ। ਤੁਸੀਂ ਕਿੱਦਾਂ ਵੀ ਇਹ ਵੀਅਰ ਕਰ ਸਕਦੇ ਹੋ, ਲਿਆ ਹੋਇਆ ਵੀ ਬਹੁਤ ਸੋਹਣਾ ਲੱਗੂਗਾ, ਦੇਖੋ। ਐਂਡ ਜਿਹੜਾ ਨੈਕਸਟ ਸੂਟ ਹੈ, ਉਹ ਵੀ ਆਪਣਾ ਉਹ ਹੈਂਡ ਵਰਕ ਵਿੱਚ ਹੈ। ਇਹ ਆਪਾਂ ਕਰੇਪ ਤੇ ਹੈਗਾ, ਦੇਖੋ ਬਹੁਤ ਪਿਆਰਾ। ਇਹ ਇਸ ਤੇ ਆਪਾਂ ਨੇ ਥ੍ਰੈਡ ਹੋ ਗਿਆ, ਸਿੱਪੀ ਹੋ ਗਈ ਤੇ ਜਰੀ ਹੋ ਗਈ ਤੇ ਕੱਟ ਦਾਣੇ ਦਾ ਵਰਕ ਕੀਤਾ ਹੋਇਆ ਹੈਗਾ। ਇਸ ਦੇ ਘੇਰੇ ਤੇ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ। ਜਰੀ ਦਾ ਵਰਕ ਦੇਖੋ, ਨੇੜਿਓਂ ਦੇਖੋ, ਥੋੜਾ ਨੇੜੇ ਦਿਖਾਇਓ, ਦੇਖੋ ਕਿੰਨਾ ਪਿਆਰਾ ਹੈਗਾ। ਇਸ ਦੇ ਵਿੱਚ ਆਪਾਂ ਨੇ ਏਦਾਂ ਛੋਟੇ ਛੋਟੇ ਫਲਾਵਰ ਪਾਏ ਹੋਏ ਨੇ, ਵਿੱਚ ਹੀ ਥ੍ਰੈਡ ਹੋ ਗਿਆ, ਵਿੱਚ ਹੀ ਜਰੀ ਸਿੱਪੀ ਦਾ ਵਰਕ ਹੋਇਆ। ਛੋਟੇ ਛੋਟੇ ਆਪਾਂ ਸਿੱਪੀ ਦੇ ਤੇ ਜਰੀ ਦੇ ਇਹਦਾ ਡੋਟਸ ਕਰਵਾਏ ਹੋਏ ਨੇ। ਬਹੁਤ ਪਿਆਰਾ ਇਹ ਵੀ। ਏਦਾਂ ਹੀ ਆਪਾਂ ਨੇ ਇਸਦੇ ਬਾਜੂ ਤੇ ਵੀ ਕੀਤਾ ਹੋਇਆ। ਬਾਜੂ ਤੇ ਥੋੜਾ ਜਿਹਾ ਛੋਟਾ, ਘੇਰੇ ਤੇ ਥੋੜਾ ਚੌੜਾ ਹੈ, ਬਾਜੂ ਤੇ ਥੋੜਾ ਜਿਹਾ ਛੋਟਾ ਆਪਾਂ ਕਰਕੇ ਵਰਕ ਕਰਵਾਇਆ ਹੈਗਾ। ਹਾਂਜੀ, ਜਿਹੜਾ ਆਪਾਂ ਇਸ ਦੇ ਨਾਲ ਦੁਪੱਟਾ ਹੈ, ਉਹ ਵੀ ਆਪਾਂ ਨੇ ਦੁਪੱਟੇ ਦੇ ਵਰਕ ਕੀਤਾ ਹੋਇਆ ਹੈਗਾ। ਇਸ ਤੇ ਆਪਾਂ ਸਾਰੇ ਦੁਪੱਟੇ ਵਿੱਚ ਹਲਕੇ ਹਲਕੇ ਸਿੱਪੀ ਦਾ ਵਰਕ ਕਰਾਇਆ ਹੋਇਆ ਹੈਗਾ ਤੇ ਇਸ ਦੇ ਪੱਲਿਆਂ ਤੇ ਆਪਾਂ ਇਸ ਤਰ੍ਹਾਂ ਫਲਾਵਰ ਪਾਇਆ ਹੋਇਆ ਤੇ ਆਪਾਂ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਸ ਦੇ ਨਾਲ ਬਾਟਮ ਹੈ ਜਿਹੜੀ ਉਹ ਪਲੇਨ ਹੈਗੀ। ਐਂਡ ਜਿਹੜਾ ਹੁਣ ਆਪਾਂ ਨੈਕਸਟ ਸੂਟ, ਇੱਕ ਨੇ ਸੂਟ ਪਾਇਆ ਹੋਇਆ, ਆਪਾਂ ਇਸ ਦੀ ਵੀਡੀਓ ਦਿਖਾਉਣੇ ਆ। ਨੈਕਸਟ ਵੀਡੀਓ ਹੋਊਗੀ ਜਿਹੜੀ, ਉਸ ਦੇ ਵਿੱਚ ਆਪਾਂ ਪ੍ਰੋਪਰ ਦਿਖਾਵਾਂਗੇ। ਦੇਖੋ, ਬਹੁਤ ਪਿਆਰਾ ਸੂਟ ਹੈ। ਇਹ ਸਟਨ ਸਿਲਕ ਤੇ ਆਪਾਂ ਰੈਡੀ ਕਰਵਾਇਆ ਹੋਇਆ। ਤੁਸੀਂ ਕਿਸੇ ਤੇ ਵੀ ਕਿੱਦਾਂ ਦਾ ਵੀ ਕਰਵਾ ਸਕਦੇ ਹੋ। ਦੇਖੋ, ਬਹੁਤ ਪਿਆਰਾ ਵਰਕ ਹੈ, ਜਰੀ ਦਾ ਆਪਾਂ ਸਾਰਾ ਇਹ ਹੈ ਨਾ ਵਰਕ ਕਰਵਾਇਆ ਹੋਇਆ ਹੈਗਾ। ਦੁਪੱਟੇ ਤੇ ਵੀ ਆਪਾਂ ਪੂਰੇ ਦੁਪੱਟੇ ਤੇ ਵਰਕ ਕਰਵਾਇਆ ਹੋਇਆ। ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ, ਕਲਰ ਵੀ ਬਹੁਤ ਪਿਆਰਾ ਤੇ ਵਰਕ ਵੀ ਬਹੁਤ ਸੋਹਣਾ ਹੈਗਾ। ਹੋਪ ਹੈ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ, ਹਨਾ? ਤੇ ਤੁਸੀਂ ਪਲੀਜ਼ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅਸੀਂ ਜਿਹੜੀ ਇਹ ਸੂਟ ਦੀ ਵੀਡੀਓ ਹੈ, ਅਸੀਂ ਇੰਸਟਾ ਤੇ ਪਾਵਾਂਗੇ।
ਤੁਸੀਂ ਇੰਸਟਾ ਤੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਐਂਡ ਬਸ ਸਾਡੀ ਅੱਜ ਦੀ ਇੰਨੀ ਕੁ ਵੀਡੀਓ ਸੀਗੀ। ਨਾਲ ਨਾਲ ਮੈਂ ਚੱਲ ਕੇ ਤੁਹਾਨੂੰ ਆਪਦਾ ਸੂਟ ਵੀ ਦਿਖਾ ਰਹੀ ਹਾਂ। ਕਈਆਂ ਨੂੰ ਐਂ ਪਾਏ ਹੋਏ ਕੁਝ ਹੋਰ ਲੱਗ ਰਿਹਾ ਹੁੰਦਾ ਤੇ ਜਦੋਂ ਆਪਾਂ ਦਿਖਾਉਂਦੇ ਹਾਂ ਤਾਂ ਕੁਝ ਹੋਰ ਲੱਗ ਰਿਹਾ। ਹੋਪ ਹੈ ਤੁਹਾਨੂੰ ਸਾਡੀ ਵੀਡੀਓ ਪਸੰਦ ਆਊਗੀ, ਤਾਂ ਪਲੀਜ਼ ਸਾਡੇ ਪੇਜ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।